ਸਤਿ ਸ੍ਰੀ ਅਕਾਲ ਜੀ ਵੀਰ ਜੀ ਸਾਰਿਆਂ ਨੂੰ। ਤੇ ਆਏ ਹੋਏ ਆਪਾਂ ਮੋਟਰ ਤੇ, ਤੇ ਕੰਮ ਆਪਣਾ ਬਸ ਆਲੂਆਂ ਦੀ ਪਟਾਈ ਵਾਲਾ ਸ਼ੁਰੂ ਹੋਣ ਵਾਲਾ ਹੀ ਆ। ਤੇ ਹੁਣ ਵਲੌਗ ਵੀ ਆਪਾਂ ਕੰਟੀਨਿਊ ਕਰਾਂਗੇ ਤੇ ਚੱਲੀ ਜਾਂਦਾ ਕੰਮ ਇੱਧਰ। ਤੁਸੀਂ ਲੱਗੇ ਹੋਏ ਸਾਨੂੰ ਭਾਜੀ ਹੁਣੀ ਗਰੀਸ ਕਰਨ, ਤੇ ਸਵੇਰ ਦੇ ਲੱਗੇ ਹੋਏ ਸੀ ਇਹ ਪਹਿਲਾਂ। ਬਾਕੀ ਇੱਧਰ ਆ ਚੀਜ਼ਾਂ ਕੱਢ ਕੇ ਸਾਰੀਆਂ ਆਪਣੇ ਜਿੰਨੇ ਰੂਟਾਵੇਟਰ ਹਲ ਵਗੈਰਾ ਸਾਰੇ ਤਵੀਆਂ ਤੁਵੀਆਂ ਇੱਧਰ ਸਾਈਡ 'ਤੇ ਲਾਈਆਂ ਤੇ ਲੱਗੇ ਹੋਏ ਆ। ਇਹ ਲੱਗੇ ਹੋਏ ਤਾਂ ਨਿਆਣੇ ਗ੍ਰੇਡਰ ਨੂੰ ਗਰੀਸ ਕਰਨ, ਬਸ Labour ਆਉਣ ਵਾਲੀ ਆਪਣੀ ਇੱਕ ਦੋ ਦਿਨਾਂ 'ਚ। ਤੇ ਬਾਕੀ ਚੱਲੀ ਜਾਂਦਾ ਕੰਮ ਹੋਏ ਆ ਸਾਰੇ ਬਨੇ। ਤੇ ਵਲੌਗ ਹੁਣ ਆਪਾਂ ਕੰਟੀਨਿਊ ਕਰਿਆ ਕਰਾਂਗੇ ਅੱਗੇ, ਵਿੱਚ ਇਹ ਬਹੁਤ ਸੀਗਾ। ਕਰਦੇ ਹਾਂ ਜਲਦੀ ਸ਼ੁਰੂ ਕੰਮ। ਸੇਠ ਆਪਣਾ
ਉਹ ਪੁੱਠੀ ਨੀ ਗਈ।
ਲੱਗੇ ਹੋਏ ਆ ਗਰੀਸ ਕਰਨ ਤੇ ਇਹਨੇ ਉਲਝਾਇਆ ਪਿਆ ਸਾਰਿਆਂ ਨੂੰ ਹੀ।
ਦੋ ਨਟ ਖੋਲੋ ਸਿੱਧੀ ਹੋ।
ਕਿੰਨਾ ਸੀਰੀਅਸ ਹੋ ਕੇ ਲੱਗਾ, ਬੋਲਦਾ ਨਹੀਂ।
ਗਰੀਸ ਕੀਤੀ ਸੀ ਬੰਦਿਆਂ ਨੇ, ਉਹ ਚੈੱਕ ਕਰਨ ਡਏ ਆ।
ਠੀਕ ਆ ਠੀਕ ਆ।
ਚਾਰ ਕੁ ਕ੍ਰਾਸ ਕਰਕੇ ਤੇ ਕਹਿੰਦੇ ਹਾਈ ਗ੍ਰੇਡਰ ਕ੍ਰਾਸ ਕਰ ਦਿੱਤਾ ਸਾਰਾ ਹੀ ਗਰੀਸ।
ਓਏ ਉਹਨਾਂ ਨੂੰ ਨਹੀਂ ਪਤਾ ਸੀ ਨਾ, ਪਹਿਲੀ ਵਾਰ ਸੀ ਅਜੇ।
ਉਹ ਨਹੀਂ ਨਹੀਂ, ਇੱਕ ਫੋਰਮੈਨ ਸੀ ਮਸ਼ੀਨ ਵਾਲਾ ਵਿੱਚ। ਯਾਰ ਉਹ ਨਾ ਕਿਹੜਾ ਗ੍ਰੈਂਡ ਕੀ ਉਹ ਕਹਿੰਦਾ ਹੁੰਦਾ ਸੀ, ਪਾਪਾ ਜਦੋਂ ਮੈਂ ਗਰੀਸ ਕਰਨ ਵੜ ਜਾਣਾ, ਮੈਂ ਸ- ਮ- ਚ- ਕ- ਟੈਂਕੀ 'ਚ ਮੈਂ ਸਾਰੇ ਕਰਕੇ ਨਿਕਲਦਾ ਹੁੰਦਾ। ਉਹ ਉਂਗਲਾਂ ਨਾਲ ਹੀ ਲਾਉਂਦਾ ਰਿਹਾ। ਮੈਂ ਕਰਦਾ ਹਾਂ ਮਸ਼ੀਨ ਨੂੰ ਵੀ। ਹਾਂ, ਉਹ ਵੀ ਸਾਰੇ ਝੋਨਾ ਕਣਕ ਵੱਢ ਦਿੰਦੀ ਹੁਣੀ।
ਨਹੀਂ ਨਹੀਂ, ਕੋਈ ਨਹੀਂ ਕੋਈ ਨਹੀਂ, ਆ ਚੱਲੀ ਜਾਂਦਾ ਕੰਮ, ਹੋ ਚੱਲਿਆ ਇਹਦਾ ਵੀ। ਤੇ Labour ਵੀ ਆ ਜਾਣੀ ਆਪਣੀ ਬਸ ਦੋ ਚਾਰ ਦਿਨਾਂ ਦੇ ਵਿੱਚ ਵਿੱਚ। ਫਿਰ ਕਰਦੇ ਹਾਂ ਆਪਾਂ ਪਟਾਈ ਸ਼ੁਰੂ। ਤੇ ਆ ਬਾਕੀ ਕੱਢ ਕੁੱਢ ਕੇ ਕਟਰ ਕੁੱਟਰ ਜੇ ਕਰਮਜੀਤ ਭਾਜੀ ਦੇ ਸਾਰੇ ਖੜੇ, ਇਹ ਇੱਧਰ ਲਾਤੇ ਆ ਸਾਈਡਾਂ ਤੇ। ਮਾਰਦੇ ਆ ਗੇੜਾ ਆਪਾਂ ਬਾਕੀ ਉੱਧਰ ਵੀ, ਜਿੱਧਰ ਜਿੱਧਰ ਵੇਲਾਂ ਵੂਲਾਂ ਵੜਦੇ ਵੀ ਆ, ਤੁਹਾਨੂੰ ਉਹ ਵੀ ਦਿਖਾਉਂਦੇ ਆ। ਲਓ ਵੀ ਮਿੱਤਰੋ, ਪੱਤੀਆਂ ਜਿਹੜੀਆਂ ਹਾਂ ਇਹਦੇ ਨਾਲ ਦੀ ਇੱਥੋਂ ਇੱਕ ਗਈ ਟੁੱਟ, ਮਤਲਬ ਖਰਾਬ ਜਿਹੀ ਹੋ ਗਈ ਤੇ ਉਹ ਸੈੱਟ ਕਰਾ ਕੇ ਖੋਲ੍ਹ ਲਈ ਆਪਾਂ, ਰੱਖ ਲਈ ਉੱਧਰ, ਉਹ ਵੀ ਸੈੱਟ ਕਰਾ ਕੇ ਤੇ ਲਾਉਣੀ ਹੈ। ਤੇ ਬਾਕੀ ਇਹਦਾ ਕੰਮ ਓਕੇ ਹੀ ਆ ਸਾਰਾ, ਠੀਕ ਹੀ ਆ, ਗਰੀਸ ਹੋਈ ਜਾਂਦੀ ਆ ਤੇ ਸਫਾਈ ਸਫਾਈ ਕਰਨ ਲੱਗੇ ਹੋਏ ਆ। ਉੱਧਰ ਵੇਖ ਲਓ ਜੀ, ਪੁੱਠੇ ਕੰਮ ਇਹਦੇ, ਭੱਜ ਗਿਆ ਨਾਲ ਹੀ ਪਰੇ ਨੂੰ। ਧੋ ਲਿਆ ਇਹਨੇ ਹੱਥ ਵਿਹਲਾ। ਚਲੀਏ। ਬੋਲਦਾ ਹੀ ਨਹੀਂ ਅੱਜ, ਪਤਾ ਨਹੀਂ ਕੀ ਹੋਇਆ ਇਹਨੂੰ ਵਲੌਗ ਦੇ ਵਿੱਚ। ਬੋਲਦਾ ਇਹ ਬੰਦਾ ਪਤਾ ਨਹੀਂ ਕੀ ਬੋਲਦਾ ਰਹਿੰਦਾ ਵਾ ਹੁਣ। ਕਲੀ ਆਪਾਂ ਬੱਤੀ ਇਹਨੂੰ ਕਰ ਲਿਆ ਹੁਣ ਸੈੱਟ, ਇਸ ਤੋਂ ਤੇੜ ਜੀ ਪਈ ਆ ਇਹਦੇ 'ਚ। ਤੇ ਬਾਕੀ ਚਲੋ ਬਈ, ਤੇ ਆਹ ਤੁਸੀਂ ਚੈੱਕ ਕਰ ਸਕਦੇ ਆ, ਵੇਲਾਂ ਆਪਣੀਆਂ ਵੱਢੀਆਂ ਗਈਆਂ ਆਈਆਂ, ਪਲਾਟ ਸਾਰਾ ਹੀ।
ਉਹ ਤੱਕ ਵੱਢਿਆ ਆ, ਆਹ ਲੇਟ ਲੱਗੇ ਆ ਥੋੜੇ ਜਿਹੇ ਸ਼ੈੱਡ ਦੇ ਪਿੱਛੇ ਵਾਲੇ, ਇਹ ਬਾਅਦ ਆ, ਬਾਕੀ ਆਹ ਸਾਰਾ ਵੱਢਿਆ ਹੋਇਆ ਜੀ। ਉਹ ਪਟਾਈ ਆਪਾਂ ਕਰ ਦੇਣੀ ਦੋ ਚਾਰ ਦਿਨਾਂ ਤੱਕ ਸ਼ੁਰੂ। ਅੱਜ ਜਿੱਦਣ ਲੇਬਰ ਡੇਗੀ, ਅਗਲੇ ਦਿਨ ਪਟਾਈ ਸ਼ੁਰੂ। ਲੇਬਰ ਦੀ ਵੇਟ ਚੱਲਣ ਡਈ ਆ, ਬਾਕੀ ਰੈਡੀ ਆ ਕੰਮ ਸਾਰਾ। ਤੇ ਮੀਂਹ ਪਿਆ ਸੀਗਾ, ਬਾਬੇ ਦੀ ਕਿਰਪਾ ਹੀ ਰਹੀ ਆ, ਥੋੜਾ ਥੋੜਾ ਹੀ ਪਿਆ ਸੀ, ਸੁੱਕ ਗਿਆ ਪਾਣੀ ਪਾਣੀ ਤੇ ਨਹੀਂ ਖੜਾ ਵਾਲਾ। ਰੱਬ ਬਚਾਈ ਰੱਖੇ ਬੰਦੇ ਦਾ ਤਾਂ ਕਰਦਾ ਵਾ। ਲਓ ਵੀ ਮਿੱਤਰੋ, ਕਰੋ ਚੈੱਕ, ਆ ਗਿਆ ਆਪਾਂ ਇੱਧਰ ਲੱਗੀ ਹੋਈ ਲੇਬਰ ਆਪਣੀ ਵੇਲਾਂ ਵੱਢਣ।
ਮੈਂ ਇੱਥੇ ਤੁਰ ਕੇ ਦਿਖਾਇਆ ਵਾ।
ਹਾਂ ਹਾਂ ਇੱਧਰ ਦਿਖਾਓ ਬਸ, ਦੱਸ ਦਿਓ ਵੀ ਕਿਹੜਾ ਕਿਹੜਾ ਆ। ਤੇ ਚਾਹ ਲੈ ਕੇ ਆਹੀ ਇਹਨਾਂ ਦੀ, ਚਾਹ ਦੇਣੀ ਇਹਨਾਂ ਨੂੰ ਫੜਾ। ਤੇ ਚੱਲਦੇ ਬਾਅਦ ਚ, ਇਸ ਤੋਂ ਬਾਅਦ ਇਹਨਾਂ ਨੂੰ ਦੂਜੀ ਮੋਟਰ ਤੇ ਵੀ ਬਸ ਇਹਨਾਂ ਨੂੰ ਦੱਸਣਾ ਹੀ ਆ ਵੀ ਕਿਹੜੀ ਕਿਹੜੀਆਂ ਵੱਢਣੀਆਂ ਵਾ। ਆਪਣੀਆਂ ਵੇਲਾਂ ਆਹ ਪਲਾਟ ਵੀ ਵੱਢਿਆ ਗਿਆ ਤੇ ਇੱਧਰੋਂ ਵੀ ਵੱਢਿਆ ਗਿਆ ਆਪਣਾ ਆਹ ਸਾਰਾ ਪਲਾਟ। ਚੱਕ ਲੈਣਾ ਬਸ ਮਿੱਟੀ ਆ, ਚੱਲੀ ਜਾਂਦਾ ਵਾ। ਤੇ ਬਾਕੀ ਇਦਾਂ ਵਾ ਵੀ ਕਰਦੇ ਆ ਇੱਥੇ ਹੀ ਆ ਜੀ ਆਪਣਾ ਆਪਣੇ ਨਾਲ ਆ ਜੀ। ਤੇ ਬਾਕੀ ਸਾਰੇ ਵੀਰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਚੈਨਲ ਨੂੰ।